ਇੱਕ ਮਿੰਟ ਖਾਣੋ ਇੱਕ ਮਿੰਟ ਹੀ ਹੈ ਲਾਈਟ ਆਪਾਂ ਠੀਕ ਕਰ ਕਰ ਕੋਚਾ ਥੋੜਾ ਪਿੱਛੇ ਹੋ ਜੀ ਨੂੰ ਸਾਹ ਵੇ ਤੁਸੀਂ ਜਲੰਦਰ ਛੱਡ ਕੇ ਤਨ ਤਨ ਨਕਸ਼ਣ ਕਿਉਂ ਲਾੜ ਰਹੇ ਹੋ ਦੇਖੋ ਜੀ ਆਪਾਂ ਤਾਂ ਲੋਕਾਂ ਨੂੰ ਸੁੱਤੇ ਪੇ ਲੋਕਾਂ ਨੂੰ ਜਗਾਉਣ ਆਏ ਆ ਜੀ ਇੱਥੇ ਔਰ ਜੇ ਲੋਕੀ ਜਾਗ ਜਾਣਗੇ ਜੇ ਲੋਕੀ ਜਾਗ ਜਾਣਗੇ ਤੇ ਸਾਡਾ ਕੰਮ ਪੂਰਾ ਹੋ ਜਾਣਾ ਜਿਹੜੇ ਜਾਗਦੇ ਜ਼ਮੀਨ ਵਾਲੇ ਬੰਦੇ ਆ ਨਾ ਉਹ ਅੱਜ ਵੀ ਕੈਮ ਆ ਉਹ ਰੱਬ ਨੂੰ ਮੰਨਣ ਵਾਲੇ ਬੰਦੇ ਆ ਉਹ ਕੈਮ ਆ ਜੀ ਆਪਣੀ ਜਗ੍ਹਾ ਤੇ ਕਿਸ ਕਰਦੋ ਗਰੀਬੀ ਕਰਕੇ ਲੋਕੀ ਪਿਛੇ ਆਪਣਾ ਉਮੀਦਵਾਰ ਨਹੀਂ ਚੁੰਦੇ ਦੇਖੋ ਜੀ ਅੱਜ ਨਹੀਂ ਤੇ ਕੱਲ ਸਾਡੀ ਕਦ ਜਾਂ ਵਾਰੀ ਆਊਗੀ ਹੁਣ ਚਰਨਜੀਤ ਚੰਨੀ ਸਾਹਿਬ ਸੀ ਉਹ ਵੀ ਕਦੋਂ ਦਾ ਕਦੋਂ ਲੱਗੇ ਸੀ ਠੀਕ ਹੈ ਨਾ ਅੱਜ ਉਹਨਾਂ ਦੀ ਵਾਰੀ ਆਈ ਹਰ ਇੱਕ ਬੰਦੇ ਦਾ ਟਾਈਮ ਆਉਂਦਾ ਅੱਜ ਠੀਕ ਆ ਪੈਸੇ ਵਾਲਾ ਦਾ ਟਾਈਮ ਆ ਮੇਰੇ ਕੋਲ ਸਿਰਫ 30000 ਰੁਪਏ ਲੈ ਕੇ ਆ ਨੀਟੂ ਸ਼ਟਰਾਂ ਵਾਲਾ ਜਲੰਧਰ ਤੋਂ ਤਰਨਤਾਰਨ ਦੇ ਵਿੱਚ 30000 ਰੁਪਏ ਦੇ ਵਜ੍ਹਾ ਫਿਰ ਵੀ 30 ਕਰੋੜ ਵਾਲਿਆਂ ਨੂੰ ਮੈਂ ਨੁਕਰੇ ਲਾਇਆ ਵਾ ਠੀਕ ਹੈ ਨਾ ਵੋਟ ਭਾਵੇਂ ਮੇਰੀ ਇੱਕੋ ਹੀ ਪਈ ਇੱਥੇ ਵੋਟ ਮੇਰੀ ਵੀ ਇੱਕ ਆ ਪ੍ਰਧਾਨ ਮੰਤਰੀ ਦੀ ਵੋਟ ਵੀ ਕਰ ਰਾਸ਼ਟਰਪਤੀ ਦੀ ਵੋਟ ਇੱਕ ਵਾਰ ਜਿਹੜੀ ਇੱਕ ਵੋਟ ਵਾ ਉਸੀ ਨਾ ਵੇਚੀਏ ਆਪਣੇ ਦੇਸ਼ ਨੂੰ ਬਚਾਈ ਅੱਜ ਯੂਨੀਵਰਸਿਟੀ ਵਿੱਚ ਚੰਦੀ ਕਰ ਦੇ ਵਿੱਚ ਬੱਚਿਆਂ ਨੂੰ ਸ਼ਰੀਆਮ ਕੋਟਿਆ ਜਾ ਰਿਹਾ ਬੱਚਿਆਂ ਦਾ ਤੱਕਾ ਹੋਣ ਜਾ ਰਿਹਾ ਹੁਣੇ ਜਦ ਹਾੜ ਆਏ ਹਾੜ ਪਿਰ ਤੋਂ ਸੀਗੇ ਸਾਰੀ ਦੁਨੀਆ ਤੋਂ 도ੜੀ ਕੱਲਾ ਕੱਲਾ ਮਹਿਕਮੇ ਵਾਲਾ ਬੰਜਾ ਪੰਜਾ ਕੀ ਆਪਣੇ ਆਪਣੇ ਫੇਮਸ ਹੋਣ ਵਾਸਤੇ ਹੈ ਅੱਜ ਜਿਹੜੇ ਬੱਚਿਆਂ ਦਾ ਤੱਕਾ ਹੋ ਰਿਹਾ ਅੱਜ ਸਰਕਾਰਾਂ ਕਿੱਥੇ ਗਈਆਂ ਪਰ ਮੈਂ ਗੱਲ ਕਰਾਂਗਾ ਕਿ ਜਿਹੜੀ ਐਸਪੀ ਸਾਹਿਬ ਨੂੰ ਸਸਪੈਂਡ ਕੀਤਾ ਗਿਆ ਇਹਨਾਂ ਨੇ ਦੇਖੋ ਕਾਲੀਦਾ ਨੇ ਰਿਪੋਰਟਿੰਗ ਕੀਤੀ ਔਰ ਭਾਜਪੀ ਨੇ ਸਸਪੈਂਡ ਕਰਾ ਦਿੱਤਾ ਇਹਨਾਂ ਦੀ ਲੋਕਾਂ ਨੂੰ ਨੀਤੀਆਂ ਪਤਾ ਲੱਗ ਰਹੀਆਂ ਹੋਲੀ-ਹੋਲੀ 2027 ਤੈਨਾਂ ਨੂੰ ਵੋਟਾਂ ਨਹੀਂ ਪੈਣੀਆਂ ਜੋ ਜਿੰਨਾ ਮਰਜ਼ੀ ਜੋਰ ਲਾ ਲੈਣੇ ਜੋ ਮਰਜ਼ੀ ਗੱਲ ਲ ਕੇ ਜਿੱਤਾਂਗੇ ਕਦੀ ਨਹੀਂ ਜਿੱਤ ਸਕਦੇ ਕਿਉਂਕਿ ਲੋਕਾਂ ਨੂੰ ਗੁੰਮਰਾਹ ਕਰਕੇ ਕਦੀ ਬੰਦਾ ਗਿਣ ਨਹੀਂ ਵਸ ਸਕਦਾ ਇਹ ਮੈਂ ਗਰੰਟੀ ਕਹਣਾ ਔਰ ਜੇ ਦੇਖੋ ਡਾਕਟਰ ਪੀਮਨಾವ್ ਬਾਬਾ ਸਾਹਿਬ ਨੇ ਕਿਹਾ ਸੀਗਾ ਪੜੋ ਲਿਖੋ ਅੱਗੇ ਵੱਡੋ ਸੰਘਰਸ਼ ਕਰੋ ਨਾ ਤੇ ਇਹਨਾਂ ਨੂੰ ਸਾਨੂੰ ਪੜਨ ਦੇਣਾ ਨਾ ਤੇ ਇਹਨਾਂ ਨੂੰ ਸੰਘਰਸ਼ ਕਰਨ ਦੇਣਾ ਜੇ ਸਾਡੀ ਕੌਮ ਇਦਾਂ ਇਹਨਾਂ ਦੇ ਲਾਗੇ ਤਲ ਵਿੱਚ ਚੜਦੀ ਰਹੀ ਫਿਰ ਸਾਡੇ ਬੰਦੇ ਨਹੀਂ ਉੱਠ ਸਕਦੇ ਕਦੀ ਆਪਣਾ ਜਾਗੋ ਔਰ ਆਜ਼ਾਦ ਲੜੋ ਤੁਹਾਨੂੰ ਮੈਂ ਤੁਹਾਡੇ ਨਾਲ ਆ ਬਸ ਇਹ ਗੱਲ ਨਿੱਟੂ ਜੀ ਹਰ ਜਗ੍ਹਾ ਤੇ ਜਿਹੜੇ ਲਕਚਰ ਲੜਦੇ ਨਜ਼ਰ ਆ ਰਹੇ ਨੇ ਪਰ ਹਰਦੀਕ ਉਹ ਨਜ਼ਰਾਂ ਦੇ ਕੀ ਲੱਗਦਾ ਵੇ ਦੇਖੋ ਜੀ ਹਾਰ ਕੇ ਹੀ ਹਾਰ ਕੇ ਜਿੱਤ ਦਾ ਪਤਾ ਲੱਗਦਾ ਵਾ ਜਿੱਦਾ ਹੀ ਹਾਰ ਕੇ ਪਤਾ ਲੱਗਦਾ ਜਿਹੜਾ ਬਾਹਰ ਜਿਹੜਾ ਮੈਦਾਨ ਦੇ ਵਿੱਚ ਬੰਦਾ ਆਂਦਾ ਵਾ ਕੁਸ਼ਤੀ ਲੜਦਾ ਵਾ ਜਿਹੜਾ ਬਾਹਰ ਬੰਦਾ ਖੜਾ ਉਹਨੂੰ ਕੀ ਪਤਾ ਕਿੱਦਾਂ ਲੜਨਾ ਵਾ ਜਿਹੜਾ ਵਿੱਚ ਬੰਦਾ ਬੈਠਾ ਉਹਨੂੰ ਪਤਾ ਵਾ ਖਾਲੀ ਫਾਇਲ ਪਰ ਨਹੀਂ ਨਹੀਂ ਹੁੰਦੀ ਗੱਲ ਖੜਨਾ ਹੀ ਬੜੀ ਵੱਡੀ ਗੱਲ ਆ ਦੰਮ ਹੁਣ ਜਿਹਦਾ ਖੜਨਾ ਮੈਂ 13 ਵਾਰੀ ਖੜਾ ਵਾ ਜੇ ਇੱਕ ਤੋਂ ਬੰਦਾ ਦੂਜੀ ਵਾਰ ਖੜਾ ਕਰਦੇ ਭਾਂਡੇ ਵਿੱਕ ਜਾਂਦੇ ਆ ਪਰ ਐਨਆਰਆਈ ਵੀਰਾਂ ਨੇ ਲੋਕਾਂ ਨੇ ਸਾਥ ਬਹੁਤ ਦਿੱਤਾ ਰੱਬ ਵਰਗੇ ਬੰਦੇ ਮੇਰੇ ਨਾਲ ਤੇ ਮੈਂ ਇਹਨੂੰ ਕੋਈ ਲੋੜ ਨਹੀਂ ਦੰਦਦੀ ਜੀ ਮੈਂ ਖੜਾ ਜੀ ਆ ਕਿਦਾਂ ਇਲੈਕਸ਼ਨ ਲੜਦੇ ਰਹੋਗੇ ਹਰ ਜਗ੍ਹਾ ਮੈਂ ਲੜਦਾ ਰਹੂੰਗਾ ਜਦ ਤੱਕ ਲੋਕਾਂ ਨੂੰ ਇਨਸਾਫ ਨਹੀਂ ਮਿਲੂਗਾ ਇਨਸਾਫ ਦੀ ਪੁਕਾਰ ਹੈ ਦੇਖੋ ਸਾਡੇ ਸੰਵਿਧਾਨ ਚ ਕਈ ਫੋਟਮਾਂ ਲੱਗੀਆਂ ਸਾਡੇ ਸੰਵਿਧਾਨ ਨੂੰ ਖੋਇਆ ਜਾ ਰਿਹਾ ਕੱਲ ਜਿਹੜਾ ਗੜਾ ਮੂੜਦਾ ਸਾਡੇ ਸਮਾਜ ਬਾਰੇ ਬੋਲ ਜਾਂਦਾ ਸਭ ਕੁਝ ਅਮੀਰ ਆਦਮ ਬਾਰੇ ਮਹਾਰਾਜ ਬਾਰੇ ਬੋਲ ਜਾਂਦਾ ਕਈ ਭ ਨੱਤ ਪਾ ਕੇ ਰਾਵਾਂਗੇ ਆਪਾਂ ਰਾਜਾ ਬਿੰਗ ਨੂੰ ਤਾਂ ਹੀ ਸਮਝਦੇ ਕੋਈ ਜੋ ਰਾਜਾ ਤਾਂ ਹੀ ਮਹਾਰਾਜੇ ਆ ਜੇ ਸਾਡੀ ਵੋਟ ਨਾ ਨਾ ਹੁੰਦੀ ਤੇ ਰਾਜਾ ਸਾਡੇ ਗੋਡੇ ਫੜਦਾ ਕਿਉਂ ਅੱਗੇ ਜਦ ਵੋਟਾਂ ਆਂਦੀ ਸਾਡੇ ਗੋਡੇ ਫੜ ਕੇ ਸਾਡੀ ਕੌਮ ਨੂੰ ਅੱਗੇ ਲਿਆ ਕੇ ਇਹ ਵੋਟਾਂ ਲੈ ਕੇ ਜਾਂਦੇ ਆ ਜਦ ਸਾਡੀ ਕੌਮ ਇੱਕ ਹੋ ਜੇ ਨਾ ਆਜ਼ਾਦ 2027 ਦੇ ਵਿੱਚ ਖੜੀ ਹੋ ਜੇ ਸਾਰੀ ਕੌਮ ਨੂੰ ਜਿਦਾ ਦੂੰਗਾ ਮੈਂ ਕਹਿੰਦਾ ਇਹਨਾਂ ਦਾ ਪਿੱਛਾ ਛੱਡ ਦਿਓ ਇਹ ਪਾਰਟੀਆਂ ਪੁਰਜਾਂ ਨੂੰ ਕੁਝ ਨਹੀਂ ਦੇਣਾ ਤੁਹਾਨੂੰ ਓਕੇ